ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅੰਮ੍ਰਿਤ ਵੇਲੇ ਬਾਰੇ। ਅੰਮ੍ਰਿਤ ਵੇਲੇ ਦੇ ਪ੍ਰਤੀ ਜੋ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਨੇ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚੋਂ ਮਿਲ ਜਾਣਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੋ ਭੈਣ ਭਰਾ ਰੋਜ਼ਾਨਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉਹ ਵੀ ਇਸ ਵੀਡੀਓ ਨੂੰ ਪੂਰਾ ਸੁਣਨ। ਜੋ ਅਜੇ ਤੱਕ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ, ਜੋ ਕਹਿੰਦੇ ਨੇ ਵੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਜਾਂ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਜ਼ਰੂਰੀ ਨਹੀਂ ਸਮਝਦੇ, ਉਹ ਵੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸ਼ੁਰੂ ਕਰ ਦਵੋਗੇ। ਜੋ ਉੱਠਦੇ ਨੇ, ਉਹ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸੰਭਾਲਣਾ ਸ਼ੁਰੂ ਕਰ ਦਵੋਗੇ। ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਬਹੁਤ ਕੀਮਤੀ ਆ, ਤੁਹਾਡੇ ਬਹੁਤ ਕੰਮ ਆਵੇਗੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਸੇ ਹੋਰ ਦਾ ਵੀ ਅੰਮ੍ਰਿਤ ਵੇਲਾ ਬਣ ਜਾਵੇ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹਾਂ, ਉੱਠ ਕੇ ਨਾਮ ਜਪਦੇ ਹਾਂ, ਤਾਂ ਗੁਰੂ ਸਾਹਿਬ ਜੀ ਦੇ ਸਭ ਤੋਂ ਪਿਆਰੇ ਹੋ ਜਾਂਦੇ ਹਾਂ, ਗੁਰੂ ਸਾਹਿਬ ਜੀ ਦੇ ਨੇੜੇ ਹੋ ਜਾਂਦੇ ਹਾਂ, ਗੁਰੂ ਸਾਹਿਬ ਜੀ ਦੇ ਮਨ ਨੂੰ ਭਾ ਜਾਂਦੇ ਹਾਂ। ਤਾਂ ਜੋ ਗੁਰੂ ਸਾਹਿਬ ਜੀ ਦੇ ਮਨ ਨੂੰ ਭਾ ਗਿਆ, ਸਮਝੋ ਉਹਨੇ ਗੁਰੂ ਸਾਹਿਬ ਜੀ ਨੂੰ ਪਾ ਲਿਆ। ਤਾਂ ਅੰਮ੍ਰਿਤ ਵੇਲੇ ਆਪ ਵੀ ਉੱਠਣਾ ਹੈ, ਹੋਰਾਂ ਨੂੰ ਵੀ ਉੱਠਣ ਦੇ ਲਈ ਪ੍ਰੇਰਨਾ ਦੇਣੀ ਆ। ਬਾਕੀ ਕਿਰਪਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਰਨੀ ਆ, ਕਿਉਂਕਿ ਅੰਮ੍ਰਿਤ ਵੇਲੇ ਦੀ ਜਿਹੜੀ ਦਾਤ ਆ ਨਾ, ਇਹ ਗੁਰੂ ਸਾਹਿਬ ਜੀ ਦੀ ਖੁਸ਼ੀ ਤੋਂ ਬਿਨਾਂ ਨਹੀਂ ਮਿਲਦੀ। ਇਹ ਗੁਰੂ ਸਾਹਿਬ ਜੀ ਦੇ ਘਰ ਦੀ ਸਭ ਤੋਂ ਕੀਮਤੀ ਦਾਤ ਆ, ਗੁਰੂ ਸਾਹਿਬ ਜੀ ਦੀ ਮਰਜ਼ੀ ਦੇ ਨਾਲ ਹੀ ਮਿਲਦੀ ਆ। ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ, ਬੜੇ ਵੱਡੇ ਭਾਗਾਂ ਵਾਲੇ ਆ, ਕਰਮਾਂ ਵਾਲੇ ਆ। ਗੁਰੂ ਸਾਹਿਬ ਜੀ ਦੀ ਬਹੁਤ ਮਿਹਰ ਆ ਉਹਨਾਂ ਤੇ, ਬੜੀ ਕਿਰਪਾ ਹੈ ਉਹਨਾਂ ਤੇ। ਇਸੇ ਕਰਕੇ ਹੀ ਉਹ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਨੇ, ਗੁਰੂ ਸਾਹਿਬ ਜੀ ਦਾ ਨਾਮ ਜਪ ਰਹੇ ਨੇ। ਕਿਉਂਕਿ ਸੰਗਤ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਤੋਂ ਬਿਨਾਂ, ਉਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ, ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ। ਮਹਾਂਪੁਰਖ ਜੀ ਕਹਿੰਦੇ, ਗੁਰੂ ਸਾਹਿਬ ਜੀ ਦੀ ਖੁਸ਼ੀ ਦੀ, ਉਹਨਾਂ ਦੀ ਕਿਰਪਾ ਦੀ ਪਹਿਲੀ ਨਿਸ਼ਾਨੀ ਆ ਕਿ ਉਹ ਜਿਸ ਵੀ ਮਨੁੱਖ ਤੇ ਖੁਸ਼ ਹੁੰਦੇ ਆ, ਸਭ ਤੋਂ ਪਹਿਲਾਂ ਉਹਨੂੰ ਅੰਮ੍ਰਿਤ ਵੇਲੇ ਦੀ ਦਾਤ ਦਿੰਦੇ ਆ, ਉਹਨੂੰ ਅੰਮ੍ਰਿਤ ਵੇਲੇ ਦਾ ਉੱਠਣਾ ਬਖਸ਼ ਦਿੰਦੇ ਆ। ਤਾਂ ਜੇਕਰ ਅੰਮ੍ਰਿਤ ਵੇਲੇ ਉੱਠ ਰਹੇ ਹੋ ਤਾਂ ਗੁਰੂ ਸਾਹਿਬ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਇਹ ਕੀਮਤੀ ਦਾਤ ਮੇਰੀ ਝੋਲੀ ਦੇ ਵਿੱਚ ਪਾਈ। ਕਦੇ ਵੀ ਅੰਮ੍ਰਿਤ ਵੇਲੇ ਉੱਠਣ ਦਾ ਹੰਕਾਰ ਨਾ ਕਰ ਬਹਿਣਾ, ਕਦੇ ਇਹ ਮਾਣ ਨਾ ਕਰ ਬਹਿਣਾ ਕਿ ਮੈਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ ਹਾਂ।
ਨਾ ਜੀ, ਅਸੀਂ ਉੱਠ ਨਹੀਂ ਰਹੇ, ਗੁਰੂ ਸਾਹਿਬ ਜੀ ਉਠਾ ਰਹੇ ਨੇ, ਆਪਣਾ ਨਾਮ ਜਪਾ ਰਹੇ ਨੇ, ਇਸ ਕਰਕੇ ਅਸੀਂ ਜਪ ਰਹੇ ਹਾਂ। ਇਹ ਗੱਲ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਅਤੇ ਹਰ ਰੋਜ਼ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਹਰ ਰੋਜ਼ ਹੀ ਗੁਰੂ ਸਾਹਿਬ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ। ਜੋ ਨਿੱਤ ਦੇ ਨੇਮੀ ਆ, ਉਹ ਵੀ ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਇਹ ਅਰਦਾਸ ਬੇਨਤੀ ਜ਼ਰੂਰ ਕਰਕੇ ਸੌਵੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਉਠਾ ਦੇਣਾ। ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨੇਮ ਆਖਰੀ ਸਵਾਸਾਂ ਤੱਕ ਨਿਭ ਜਾਵੇ। ਇਹ ਦਾਤ, ਇਹ ਕਿਰਪਾ ਹਮੇਸ਼ਾ ਮੇਰੇ ਉੱਤੇ ਬਣਾਈ ਰੱਖਣਾ। ਅਤੇ ਦੂਸਰੀ ਗੱਲ, ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਿਆ ਨਹੀਂ ਜਾਂਦਾ, ਉਹ ਇਹ ਗੱਲ ਸੁਣ ਕੇ ਹੁਣ ਨਿਰਾਸ਼ ਨਾ ਹੋ ਜਾਇਓ ਜਾਂ ਹੱਥ ਤੇ ਹੱਥ ਰੱਖ ਕੇ ਨਹੀਂ ਬੈਠ ਜਾਣਾ ਵੀ ਇਹ ਦਾਤ ਤਾਂ ਗੁਰੂ ਦੀ ਖੁਸ਼ੀ ਦੇ ਨਾਲ ਮਿਲਦੀ ਆ, ਉਹਨਾਂ ਦੀ ਕਿਰਪਾ ਦੇ ਨਾਲ ਮਿਲਦੀ ਆ, ਤਾਂ ਜਦੋਂ ਗੁਰੂ ਸਾਹਿਬ ਜੀ ਖੁਸ਼ ਹੋਣਗੇ, ਕਿਰਪਾ ਕਰਨਗੇ, ਆਪੇ ਹੀ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਲੈਣਗੇ, ਨਾਮ ਜਪਾ ਲੈਣਗੇ। ਨਾ ਜੀ ਨਾ, ਹੱਥ ਤੇ ਹੱਥ ਰੱਖ ਕੇ ਨਹੀਂ ਬੈਠਣਾ। ਗੁਰੂ ਸਾਹਿਬ ਜੀ ਦੀ ਖੁਸ਼ੀ, ਉਹਨਾਂ ਦੀ ਕਿਰਪਾ ਹਾਸਲ ਕਰਨ ਦੀ ਕੋਸ਼ਿਸ਼ ਕਰਨੀ ਆ। ਤੇ ਆਪਾਂ ਕੋਸ਼ਿਸ਼ ਕਿੰਜ ਕਰ ਸਕਦੇ ਆ? ਇੱਕ ਤਾਂ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਆ, ਚੰਗੇ ਕੰਮ ਕਰਨੇ ਆ। ਕੋਈ ਐਸਾ ਕੰਮ ਨਹੀਂ ਕਰਨਾ ਜਿਹੜਾ ਕੰਮ ਕਰਕੇ ਸਾਨੂੰ ਆਪਣੇ ਗੁਰੂ ਦੀ ਨਾਰਾਜ਼ਗੀ ਮਿਲੇ। ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰਨ ਦੇ ਲਈ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਕੰਮ ਕਰਨੇ ਆ, ਸਰਬੱਤ ਦਾ ਭਲਾ ਕਰਨਾ ਹੈ। ਅਤੇ ਭਲਾ ਜ਼ਰੂਰੀ ਨਹੀਂ ਹੁੰਦਾ ਵੀ ਸਾਡੇ ਕੋਲ ਬਹੁਤ ਸਾਰਾ ਪੈਸਾ ਹੋਵੇਗਾ ਅਸੀਂ ਤਾਂ ਹੀ ਭਲੇ ਦੇ ਕਾਰਜ ਕਰ ਸਕਦੇ ਹਾਂ। ਨਾ ਜੀ, ਕਿਸੇ ਨੂੰ ਚੰਗੀ ਸਲਾਹ ਦੇ ਕੇ, ਕਿਸੇ ਦੇ ਦੁੱਖ ਨੂੰ ਸੁਣ ਕੇ ਉਹਦੇ ਦੁੱਖ ਨੂੰ ਵੰਡਾ ਕੇ, ਕਿਸੇ ਦੁਖੀ ਮਨ ਨੂੰ ਦਿਲਾਸਾ ਦੇ ਕੇ, ਕਿਸੇ ਨੂੰ ਚੰਗੀ ਸਲਾਹ ਦੇ ਕੇ, ਕਿਸੇ ਦੀ ਹੱਥੀਂ ਮਦਦ ਕਰਕੇ, ਭਾਵ ਕਿ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਭਲੇ ਦੀ ਭਾਵਨਾ ਹੋਵੇ, ਦਇਆ ਦੀ ਭਾਵਨਾ ਹੋਵੇ, ਤਰਸ ਦੀ ਭਾਵਨਾ ਹੋਵੇ, ਤਾਂ ਅਸੀਂ ਗੁਰੂ ਸਾਹਿਬ ਜੀ ਦੇ ਤਰਸ ਦੇ ਪਾਤਰ ਬਣ ਜਾਂਦੇ ਹਾਂ। ਤੇ ਜਦੋਂ ਗੁਰੂ ਸਾਹਿਬ ਜੀ ਦੇ ਤਰਸ ਦੇ ਪਾਤਰ ਬਣ ਗਏ, ਗੁਰੂ ਸਾਹਿਬ ਜੀ ਨੂੰ ਸਾਡੇ ਤੇ ਤਰਸ ਆ ਗਿਆ, ਤਾਂ ਸਾਡੇ ਜਨਮਾਂ ਜਨਮਾਂ ਦੇ ਮਾੜੇ ਲੇਖ, ਮਾੜੇ ਕਰਮ ਵੀ ਕੱਟੇ ਜਾ ਸਕਦੇ ਆ। ਵੱਡੇ ਵੱਡੇ ਦੁੱਖ ਰੋਗ ਵੀ ਛੋਟੇ ਛੋਟੇ ਹੋ ਕੇ ਲੰਘ ਜਾਣਗੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਬਸ ਨੇਕ ਕੰਮ ਕਰਨੇ ਆ, ਚੰਗੇ ਕੰਮ ਕਰਨੇ ਆ, ਉਹ ਕੰਮ ਕਰਨੇ ਆ ਜੋ ਗੁਰੂ ਸਾਹਿਬ ਜੀ ਦੇ ਮਨ ਨੂੰ ਭਾਉਣ। ਅਤੇ ਇੱਥੇ ਜਦੋਂ ਆਪਾਂ ਤਰਸ, ਦਇਆ ਦੀ ਭਾਵਨਾ ਜਾਂ ਕਿਸੇ ਦੀ ਵੀ ਮਦਦ ਦੀ ਗੱਲ ਕੀਤੀ ਆ, ਤਾਂ ਭਲੇ ਦੀ ਭਾਵਨਾ ਹਰ ਜੀਵ ਦੇ ਲਈ ਰੱਖਣਾ ਹੈ। ਤੇ ਪੂਰੀ ਕੁਦਰਤ, ਪੂਰੀ ਸ੍ਰਿਸ਼ਟੀ ਤੇ ਹਰ ਜੀਵ ਗੁਰੂ ਸਾਹਿਬ ਜੀ ਦੀ ਰਚਨਾ ਹੈ। ਹਰ ਜੀਵ ਦੇ ਪ੍ਰਤੀ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਰੱਖਣੀ ਆ, ਭਲੇ ਦੀ ਭਾਵਨਾ ਰੱਖਣੀ ਆ। ਕੋਈ ਪੰਛੀ ਆ, ਕੋਈ ਜਾਨਵਰ ਆ, ਪੇੜ ਪੌਦੇ, ਹਵਾ, ਪਾਣੀ, ਸਭ ਦੇ ਪ੍ਰਤੀ ਮਨ ਦੇ ਵਿੱਚ ਭਲੇ ਦੀ ਭਾਵਨਾ, ਕਿਸੇ ਵੀ ਚੀਜ਼ ਦਾ ਨੁਕਸਾਨ ਨਹੀਂ ਕਰਨਾ। ਅੱਜ ਹੀ ਆਪਾਂ ਕੁਦਰਤ ਦੇ ਨਾਲ ਛੇੜਛਾੜ ਕਰਨੀ ਬੰਦ ਕਰ ਦਈਏ ਤਾਂ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇਗੀ, ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੋਵੇਗੀ। ਅਤੇ ਇਹ ਨਹੀਂ ਸੋਚਣਾ ਵੀ ਮੇਰੇ ਇਕੱਲੇ ਦੇ ਕੀਤਿਆਂ ਕੀ ਹੋ ਜਾਵੇਗਾ। ਅਸੀਂ ਆਪਣੇ ਆਪ ਦੇ ਵਿੱਚ ਸੁਧਾਰ ਕਰਨਾ ਹੈ।
ਅਸੀਂ ਖੁਦ ਚੰਗੇ ਕੰਮ ਕਰਨੇ ਸ਼ੁਰੂ ਕਰਨੇ ਆ। ਸਾਡੇ ਇੱਕ ਚੰਗੇ ਕੰਮ ਦੇ ਨਾਲ, ਭਲੇ ਦੇ ਕੰਮ ਦੇ ਨਾਲ ਫਰਕ ਪਵੇ ਚਾਹੇ ਨਾ ਪਵੇ, ਪਰ ਸਾਡਾ ਉਹ ਨੇਕ ਕੰਮ, ਸਾਡੀ ਉਹ ਨੇਕ ਸੋਚ ਲਿਖੀ ਜਾਵੇਗੀ, ਸਾਡਾ ਚੰਗਾ ਕਰਮ ਬਣ ਜਾਵੇਗਾ। ਜਿਵੇਂ ਆਪਾਂ ਇੱਕ ਦਿਨ ਪਹਿਲਾਂ ਵੀ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕੀਤੀ ਸੀ ਨਾ ਕਿ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਤਾਂ ਇੱਕ ਨਿੱਕੀ ਜਿਹੀ ਚਿੜੀ, ਨਿੱਕਾ ਜਿਹਾ ਪਰਿੰਦਾ ਆਪਣੀ ਚੁੰਝ ਦੇ ਵਿੱਚ ਪਾਣੀ ਭਰ ਭਰ ਕੇ ਉਹ ਅੱਗ ਦੇ ਉੱਤੇ ਸੁੱਟੀ ਜਾਵੇ। ਬਾਕੀ ਜਿਹੜੇ ਜਾਨਵਰ ਸੀ, ਪੰਛੀ ਪਰਿੰਦੇ ਸੀ, ਸਭ ਉੱਡ ਗਏ, ਪਰ ਉਹ ਨਿੱਕੀ ਜਿਹੀ ਚਿੜੀ ਉਹ ਅੱਗ ਨੂੰ ਬੁਝਾਉਣ ਦਾ ਯਤਨ ਕਰ ਰਹੀ ਆ, ਚੁੰਝ ਵਿੱਚ ਪਾਣੀ ਲਿਆ ਕੇ ਅੱਗ ਦੇ ਉੱਤੇ ਪਾ ਰਹੀ ਆ। ਤਾਂ ਉਹਨੂੰ ਕਿਸੇ ਸੰਤ ਫਕੀਰ ਨੇ ਦੇਖਿਆ ਜੋ ਜੰਗਲ ਦੇ ਵਿੱਚ ਭਗਤੀ ਕਰ ਰਹੇ ਸਨ। ਤਾਂ ਉਹਨੇ ਉਹ ਚਿੜੀ ਨੂੰ ਆਵਾਜ਼ ਮਾਰ ਕੇ ਕਿਹਾ, ਨੀ ਚਿੜੀਏ, ਇਹ ਬਹੁਤ ਭਿਆਨਕ ਅੱਗ ਲੱਗੀ ਆ, ਤੇਰੀ ਇੱਕ ਚੁੰਝ ਪਾਣੀ ਦੇ ਨਾਲ ਇਹ ਅੱਗ ਨਹੀਂ ਬੁਝਣੀ, ਪਰ ਤੇਰਾ ਬਹੁਤ ਨੁਕਸਾਨ ਹੋ ਜਾਵੇਗਾ। ਜੇ ਕਿਤੇ ਕੋਈ ਅੱਗ ਦੀ ਚੰਗਿਆੜੀ ਤੇਰੇ ਪਰਤੇ ਪੈ ਗਈ ਤੂੰ ਸੜ ਕੇ ਸਵਾਹ ਹੋ ਜਾਣਾ ਈ। ਤੂੰ ਆਪਣੀ ਜਾਨ ਬਚਾ, ਜਿਵੇਂ ਤੇਰੇ ਬਾਕੀ ਸਾਥੀ ਭੱਜ ਗਏ ਆ ਨਾ, ਤੂੰ ਵੀ ਇੱਥੋਂ ਦੂਰ ਭੱਜ ਜਾ, ਕਿਤੇ ਸੁਰੱਖਿਅਤ ਥਾਂ ਤੇ ਚਲੀ ਜਾ। ਉਹ ਚਿੜੀ ਨੇ ਅੱਗੋਂ ਬੜਾ ਸੋਹਣਾ ਜਵਾਬ ਦਿੱਤਾ। ਉਹ ਚਿੜੀ ਕਹਿਣ ਲੱਗੀ, ਸੰਤ ਜੀ, ਮੈਨੂੰ ਪਤਾ ਏ ਕਿ ਮੇਰੀ ਇੱਕ ਚੁੰਝ ਪਾਣੀ ਦੇ ਨਾਲ ਇਹ ਇੰਨੀ ਵੱਡੀ ਅੱਗ ਬੁਝਣ ਵਾਲੀ ਨਹੀਂ ਆ। ਤਾਂ ਸੰਤ ਜੀ ਨੇ ਕਿਹਾ, ਫਿਰ ਤੂੰ ਇਹ ਮੂਰਖਤਾ ਕਿਉਂ ਕਰ ਰਹੀ ਆ? ਤਾਂ ਚਿੜੀ ਨੇ ਕਿਹਾ, ਇਸ ਕਰਕੇ ਕਰ ਰਹੀ ਆ ਤਾਂ ਜੋ ਸੰਤ ਜੀ ਜਦੋਂ ਵੀ ਇਸ ਅੱਗ ਦਾ ਜ਼ਿਕਰ ਆਵੇ ਤਾਂ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਹੋਵੇ, ਅੱਗ ਲਾਉਣ ਵਾਲਿਆਂ ਦੇ ਵਿੱਚ ਨਹੀਂ, ਜਾਂ ਡਰ ਕੇ ਭੱਜਣ ਵਾਲਿਆਂ ਦੇ ਵਿੱਚ ਨਾ ਆਵੇ। ਸੋ ਸੰਗਤ ਜੀ, ਇਹ ਨਿੱਕੀ ਜਿਹੀ ਕਹਾਣੀ ਸਾਨੂੰ ਇਹੀ ਸਿਖਾਉਂਦੀ ਆ ਕਿ ਸਾਡੇ ਵੱਲੋਂ ਕੀਤੀ ਹੋਈ ਇੱਕ ਨਿੱਕੀ ਜਿਹੀ ਕੋਸ਼ਿਸ਼, ਸਾਡੇ ਮਨ ਦੇ ਵਿੱਚ ਭਲੇ ਦੀ ਭਾਵਨਾ ਆ ਗਈ ਤਾਂ ਸਾਡਾ ਉਹ ਨੇਕ ਕੰਮ ਲਿਖਿਆ ਜਾਣਾ ਹੈ। ਸਾਨੂੰ ਉਹ ਨੇਕ ਕੰਮ ਕਰਨ ਦੇ ਲਈ ਆਪਣੇ ਪਰਮ ਪਿਤਾ ਪਰਮਾਤਮਾ ਤੋਂ ਸ਼ਾਬਾਸ਼ੇ ਮਿਲੇਗੀ। ਆਪਾਂ ਆਪਣੇ ਗੁਰੂ ਦੀ ਸ਼ਾਬਾਸ਼ੇ, ਗੁਰੂ ਦੀ ਕਿਰਪਾ ਹਾਸਲ ਕਰਨ ਦੇ ਲਈ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਹੈ, ਨੇਕ ਕੰਮ ਕਰਨੇ ਆ, ਸਰਬੱਤ ਦੇ ਭਲੇ ਦੇ ਕੰਮ ਕਰਨੇ ਆ, ਮਨ ਵਿੱਚ ਹਮੇਸ਼ਾ ਦਇਆ ਤਰਸ ਦੀ ਭਾਵਨਾ ਰੱਖਣੀ ਆ, ਤਾਂ ਅਸੀਂ ਵੀ ਗੁਰੂ ਸਾਹਿਬ ਜੀ ਦੇ ਤਰਸ ਦੇ ਪਾਤਰ ਬਣ ਜਾਵਾਂਗੇ। ਗੁਰੂ ਸਾਹਿਬ ਜੀ ਸਾਡੇ ਤੇ ਖੁਸ਼ ਹੋਣਗੇ। ਜਿੱਦਣ ਖੁਸ਼ ਹੋ ਗਏ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਕੇ ਨਾਮ ਜਪਾਉਣਗੇ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਆ। ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ, ਸਮਝੋ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ। ਤਾਂ ਬਸ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਜਪਣਾ ਹੈ। ਜੇ ਨਹੀਂ ਉੱਠਿਆ ਜਾ ਰਿਹਾ ਤਾਂ ਕੋਸ਼ਿਸ਼ਾਂ ਜਾਰੀ ਰੱਖਣੀਆਂ ਨੇ, ਨੇਕ ਕੰਮ ਕਰਨੇ ਆ। ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਇਹ ਅਰਦਾਸ ਬੇਨਤੀ ਤਾਂ ਪੱਕੇ ਨਿਤਨੇਮੀਆਂ ਨੇ ਵੀ ਕਰਕੇ ਸੌਣੀ ਆ। ਅਰਦਾਸ ਬੇਨਤੀ ਕਰਨੀ ਹਰ ਰੋਜ਼ ਸਾਡੇ ਲਈ ਜ਼ਰੂਰੀ ਆ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਕਿਰਪਾ ਕਰੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੇ ਵਿੱਚ ਉਠਾਓ। ਰੋਜ਼ ਰਾਤ ਨੂੰ ਸੌਣ ਲੱਗਿਆ ਇਹ ਅਰਜ਼ੀਆਂ ਲਾ ਕੇ ਸੌਣੀਆਂ ਨੇ ਅਤੇ ਜਦੋਂ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਕੇ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਮੰਗ ਲੈਣਾ ਹੈ। ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਐਸਾ ਮਾੜਾ ਕੰਮ ਨਹੀਂ ਕਰਨਾ ਜਿਹੜਾ ਕੰਮ ਕਰਕੇ ਸਾਨੂੰ ਆਪਣੇ ਗੁਰੂ ਸਾਹਿਬ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ। ਗੁਰੂ ਸਾਹਿਬ ਜੀ ਜਦੋਂ ਸਾਡੇ ਤੋਂ ਨਾਰਾਜ਼ ਹੁੰਦੇ ਆ, ਸਾਡੇ ਤੋਂ ਰਿਜ਼ਕ ਨਹੀਂ ਖੋਹੰਦੇ, ਸੁੱਖ ਪਦਾਰਥ ਨਹੀਂ ਖੋਹੰਦੇ, ਬਲਕਿ ਆਪਣਾ ਨਾਮ ਖੋਹ ਲੈਂਦੇ ਆ, ਫਿਰ ਅੰਮ੍ਰਿਤ ਵੇਲਾ ਖੋਹ ਲੈਂਦੇ ਆ, ਕਿਉਂਕਿ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨੇਮ ਗੁਰੂ ਦੀ ਗੋਦ ਆ। ਸੋ ਇਹ ਕੀਮਤੀ ਦਾਤ ਆਪਾਂ ਨਹੀਂ ਗਵਾਉਣੀ। ਨੇਕ ਕੰਮ ਕਰਨੇ ਆ, ਚੰਗੇ ਕੰਮ ਕਰਨੇ ਆ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ, ਉਹ ਜਦੋਂ ਉੱਠਦੇ ਆ ਉਦੋਂ ਉੱਠ ਕੇ ਨਾਮ ਜਪ ਲਓ, ਪਾਠ ਕਰ ਲਓ, ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀਆਂ ਲਾ ਲਓ ਤੇ ਰੋਜ਼ ਰਾਤ ਨੂੰ ਸੌਣ ਲੱਗਿਆਂ ਤਾਂ ਅਰਜ਼ੀ ਲਾ ਕੇ ਹੀ ਸੌਣਾ ਏ, ਅਰਦਾਸ ਬੇਨਤੀ ਕਰਕੇ ਸੌਣਾ ਏ। ਤੁਸੀਂ ਅੱਜ ਰਾਤ ਨੂੰ ਅਰਦਾਸ ਬੇਨਤੀ ਕਰਕੇ ਸੌਵੋ, ਤੁਹਾਨੂੰ ਸਵੇਰੇ ਹੀ ਪਤਾ ਲੱਗ ਜਾਵੇਗਾ। ਅਰਦਾਸ 'ਚ ਬਹੁਤ ਤਾਕਤ ਆ ਅਤੇ ਜਿਹੜੀ ਅਰਦਾਸ ਆਪਾਂ ਸੱਚੇ ਮਨ ਦੇ ਨਾਲ ਕਰਦੇ ਆ, ਧੁਰ ਅੰਦਰੋਂ ਕਰਦੇ ਆ, ਉਹ ਬਹੁਤ ਛੇਤੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚਦੀ ਆ। ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਆ, ਅਰਦਾਸ ਆ ਸਾਡੇ ਮਨ ਦੀ ਭਾਵਨਾ, ਜੋ ਵੀ ਸਾਡੇ ਮਨ ਦਾ ਪਿਆਰ ਆ, ਮਨ ਦੀ ਤੜਫ ਆ, ਜਦੋਂ ਹੀ ਗੁਰੂ ਸਾਹਿਬ ਜੀ ਨੂੰ ਪਤਾ ਲੱਗੇਗੀ ਤਾਂ ਗੁਰੂ ਸਾਹਿਬ ਜੀ ਸਾਡੇ ਉੱਤੇ ਝੱਟ ਹੀ ਤਰਸ ਕਰਨਗੇ, ਕਿਰਪਾ ਕਰਨਗੇ। ਅਤੇ ਜੋ ਭੈਣ ਭਰਾ ਇਹ ਸਵਾਲ ਕਰਦੇ ਆ ਵੀ ਅੰਮ੍ਰਿਤ ਵੇਲੇ ਉੱਠਣਾ ਕਿਉਂ ਜ਼ਰੂਰੀ ਆ, ਤਾਂ ਭਾਈ ਉਹ ਜ਼ਿਆਦਾ ਨਹੀਂ ਨਾ, ਤਾਂ ਇਹ ਜੋ ਦਿਨ ਚੱਲ ਰਹੇ ਨੇ ਪੋਹ ਦੇ ਮਹੀਨੇ ਦੇ ਇਹ 7 ਦਿਨ ਸ਼ਹੀਦੀ ਹਫ਼ਤਾ, ਇਸ ਹਫ਼ਤੇ ਦਾ ਇਤਿਹਾਸ ਪੜ੍ਹ ਲਓ ਕਿ ਅੰਮ੍ਰਿਤ ਵੇਲਾ ਕਿਉਂ ਜ਼ਰੂਰੀ ਆ। ਸੰਗਤ ਜੀ, ਜੇ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਨਾ ਹੁੰਦਾ ਤਾਂ ਫਿਰ ਗੁਰੂ ਸਾਹਿਬ ਜੀ ਵੀ ਅੰਮ੍ਰਿਤ ਵੇਲਾ ਨਾ ਸੰਭਾਲਦੇ। ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਇੰਨੇ ਭਿਆਨਕ ਸਮੇਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪਾਇਆ। ਗੁਰੂ ਸਾਹਿਬ ਜੀ ਨੇ ਨਾ ਆਪਣੇ ਆਪ ਨੂੰ ਛੁੱਟੀ ਦਿੱਤੀ, ਨਾ ਆਪਣੇ ਸਾਹਿਬਜ਼ਾਦਿਆਂ ਨੂੰ, ਨਾ ਆਪਣੇ ਪਿਆਰੇ ਸਿੱਖਾਂ ਸਿੰਘਾਂ ਨੂੰ। ਗੁਰੂ ਸਾਹਿਬ ਜੀ ਨੇ ਉਹ ਭਿਆਨਕ ਸਮੇਂ ਦੇ ਵਿੱਚ 7-8 ਪੋਹ ਦਾ ਅੰਮ੍ਰਿਤ ਵੇਲਾ ਸੰਭਾਲ ਕੇ ਸਾਡੇ ਲਈ ਪੂਰਨੇ ਪਾਏ। 7 ਪੋਹ ਨੂੰ ਪਿੱਛੇ ਦੁਸ਼ਮਣ ਲੱਗਾ ਏ, ਅੱਗੇ ਸਰਸਾ ਨਦੀ ਵਿੱਚ ਹੜ੍ਹ ਆਇਆ, ਸਰਸਾ ਨਦੀ ਪੂਰੀ ਭਰ ਰਹੀ ਆ, ਪਰ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿੰਨ ਵੀ ਨਹੀਂ ਗਵਾਇਆ। ਪਹਿਲਾਂ ਅੰਮ੍ਰਿਤ ਵੇਲਾ ਸੰਭਾਲਿਆ, ਫਿਰ ਅੱਗੇ ਚਾਲੇ ਪਾਏ। 250 ਸਿੱਖ ਸਿੰਘ ਸ਼ਹੀਦ ਹੋ ਗਿਆ, ਪਰ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲਾ ਸੰਭਾਲਿਆ ਅਤੇ ਮਾਲਕ ਦਾ ਸ਼ੁਕਰਾਨਾ ਕੀਤਾ। ਪੂਰਾ ਪਰਿਵਾਰ ਵਿਛੜ ਗਿਆ, ਜਾਨ ਤੋਂ ਪਿਆਰੇ ਸਿੱਖ ਸਿੰਘ ਸ਼ਹੀਦ ਹੋ ਗਏ, ਕੁਝ ਗੁਰੂ ਸਾਹਿਬ ਜੀ ਤੋਂ ਵਿਛੜ ਗਏ, 3 ਹਿੱਸਿਆਂ ਦੇ ਵਿੱਚ ਵੰਡੇ ਗਏ। ਉਸ ਦਿਨ ਵੀ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪਾਇਆ। ਕੱਲ੍ਹ ਰਾਤ ਦੇ ਜੰਗ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋਏ ਸਨ ਸਿੱਖ ਸਿੰਘ, ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ, ਪਰ ਗੁਰੂ ਸਾਹਿਬ ਜੀ ਨੇ ਉਸ ਦਿਨ ਦੀ ਵੀ ਛੂਟ ਨਹੀਂ ਦਿੱਤੀ। ਗੁਰੂ ਸਾਹਿਬ ਜੀ ਨੇ ਉਸ ਦਿਨ ਵੀ ਅੰਮ੍ਰਿਤ ਵੇਲਾ ਸੰਭਾਲਿਆ। ਤਾਂ ਫਿਰ ਆਪ ਸੋਚੋ ਵੀ ਜੇ ਇੰਨੇ ਭਿਆਨਕ ਸਮੇਂ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਛੂਟ ਨਹੀਂ, ਗੁਰੂ ਸਾਹਿਬ ਜੀ ਨੇ ਖੁਦ ਛੁੱਟੀ ਨਹੀਂ ਕੀਤੀ, ਤਾਂ ਫਿਰ ਆਪਾਂ ਛੁੱਟੀ ਕਿਵੇਂ ਕਰ ਸਕਦੇ ਹਾਂ? ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲਾ ਹਰ ਰੋਜ਼ ਜ਼ਰੂਰੀ ਕੀਤਾ ਹੈ। ਕਿਸੇ ਦਿਨ ਦੀ ਵੀ ਸਾਨੂੰ ਛੁੱਟੀ ਨਹੀਂ, ਨਾਗਾ ਪਾਉਣ ਦਾ ਹੁਕਮ ਨਹੀਂ ਆ। ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲਾ ਸੰਭਾਲਣਾ ਹੈ। ਜੇ ਆਪਾਂ ਅੰਮ੍ਰਿਤ ਵੇਲਾ ਸੰਭਾਲਾਂਗੇ ਤਾਂ ਗੁਰੂ ਸਾਹਿਬ ਜੀ ਸਾਨੂੰ ਸੰਭਾਲ ਲੈਂਦੇ ਨੇ। ਜੋ ਅੰਮ੍ਰਿਤ ਵੇਲਾ ਸੰਭਾਲਦੇ ਨੇ ਨਾ, ਮਹਾਂਪੁਰਖ ਜੀ ਕਹਿੰਦੇ ਗੁਰੂ ਸਾਹਿਬ ਜੀ ਉਹਨਾਂ ਨੂੰ ਜੋ ਉਹਨਾਂ ਦੇ ਲੇਖਾਂ ਵਿੱਚ, ਭਾਗਾਂ ਵਿੱਚ ਨਹੀਂ ਲਿਖਿਆ, ਉਹ ਵੀ ਬਖਸ਼ਿਸ਼ ਦੇ ਖਾਤੇ ਵਿੱਚੋਂ ਦੇ ਦਿੰਦੇ ਆ। ਫਿਰ ਆਓ ਹਰ ਰੋਜ਼ ਅੰਮ੍ਰਿਤ ਵੇਲਾ ਸੰਭਾਲੀਏ, ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਾਮ ਜਪੀਏ, ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣੀਏ, ਗੁਰੂ ਸਾਹਿਬ ਜੀ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼ ਹਾਸਲ ਕਰੀਏ। ਜਿਹੜੇ ਸਾਰਾ ਸਾਲ ਨਹੀਂ ਉੱਠਦੇ, ਉਹ ਇਸ ਮਹੀਨੇ ਦੇ ਵਿੱਚ ਤਾਂ ਉੱਠ ਪਓ। ਇਸ ਮਹੀਨੇ ਦੇ ਵਿੱਚ ਉੱਠ ਪਏ, ਅਰਜ਼ੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਜਨਮਾਂ ਜਨਮਾਂ ਦੇ ਮਾੜੇ ਕਰਮ ਮਿਟ ਸਕਦੇ ਆ। ਗੁਰੂ ਸਾਹਿਬ ਜੀ ਦੇ ਘਰ ਦੀ ਕੀਮਤੀ ਦਾਤ ਸਾਨੂੰ ਮਿਲ ਸਕਦੀ ਹੈ, ਕਿਉਂਕਿ ਜੇ ਇਸ ਦਿਨ ਦੇ ਵਿੱਚ ਉੱਦਮ ਕੀਤਾ, ਗੁਰੂ ਸਾਹਿਬ ਜੀ ਵੀ ਖੁਸ਼ ਹੋਣਗੇ, ਸ਼ਹੀਦ ਸਿੰਘ ਵੀ ਸਾਡੇ ਤੇ ਖੁਸ਼ ਹੋਣਗੇ, ਚਾਰੇ ਸਾਹਿਬਜ਼ਾਦੇ ਖੁਸ਼ ਹੋਣਗੇ, ਮਾਤਾ ਜੀ ਖੁਸ਼ ਹੋਣਗੇ। ਉਹਨਾਂ ਦੀ ਖੁਸ਼ੀ, ਉਹਨਾਂ ਦੀ ਕਿਰਪਾ ਹਾਸਲ ਕਰਨ ਦੇ ਲਈ ਘੱਟੋ ਘੱਟ ਇਹ ਮਹੀਨਾ ਹੀ ਸੰਭਾਲ ਲਈਏ। ਇਹ ਮਹੀਨੇ ਦੇ ਵਿੱਚੋਂ ਵੀ 8 ਦਿਨ ਲੰਘ ਗਏ ਨੇ, ਬਾਕੀ ਬਚਿਆ ਮਹੀਨਾ ਹੀ ਸੰਭਾਲ ਲਈਏ। ਅੰਮ੍ਰਿਤ ਵੇਲੇ ਉੱਠ ਪਈਏ, ਉੱਠ ਕੇ ਨਾਮ ਜਪਣ ਦੀ ਕੋਸ਼ਿਸ਼ ਕਰੀਏ। ਮਨ ਲੱਗੇ ਚਾਹੇ ਨਾ ਲੱਗੇ, ਪਰ ਉੱਠ ਕੇ ਬੈਠ ਜਾਣਾ ਹੈ, ਹਾਜ਼ਰੀ ਲਗਵਾ ਲੈਣੀ ਆ, ਗੁਰੂ ਸਾਹਿਬ ਜੀ ਆਪੇ ਹੀ ਕਿਰਪਾ ਕਰਨਗੇ।